ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਤੀਰਥ ਵਰਲਡ ਦੇ ਨਾਲ। ਆ ਇੱਕ ਵੀਡੀਓ ਸਾਂਝੀ ਕਰਨ ਲੱਗੇ ਆ ਤੇ ਇੱਕੋ ਹੀ ਜਗ੍ਹਾ ਤੇ ਕਿਵੇਂ ਐਕਸੀਡੈਂਟ ਹੁੰਦੇ ਨੇ ਤੇ ਵਜ੍ਹਾ ਕੀ ਬਣਦੀ ਹੈ ਐਕਸੀਡੈਂਟਾਂ ਦੀ। ਤੇ ਕਈ ਲੋਕ ਸੋਚਦੇ ਨੇ ਕਿ ਇਹ ਭੂਤਾਂ ਪ੍ਰੇਤਾਂ ਦਾ ਕੰਮ ਹੈ ਕਿ ਇਸੇ ਜਗ੍ਹਾ ਤੇ ਐਕਸੀਡੈਂਟ ਕਿਉਂ ਹੁੰਦੇ ਨੇ। ਲਗਾਤਾਰ ਇੱਥੇ ਹੀ ਜਗ੍ਹਾ ਤੇ ਐਕਸੀਡੈਂਟ ਹੋਣਗੇ। ਆ ਵੀਡੀਓ ਤੁਸੀਂ ਦੇਖਿਓ ਤੇ ਬਾਅਦ 'ਚ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸਾਂ ਵਿੱਚ ਸਾਂਝੇ ਜ਼ਰੂਰ ਕਰਿਓ। ਹੁਣ ਆ ਦੇਖਿਓ, ਦੋ ਮੁੰਡੇ ਬੈਠੇ ਗੱਲਾਂ ਕਰਦੇ ਨੇ ਤੇ ਇਹਨਾਂ ਦੇ ਕੋਲੋਂ ਦੇਖਿਓ ਗੱਡੀ, ਉਹ ਚਲੋ ਐਕਸੀਡੈਂਟ ਹੁੰਦਾ ਹੁੰਦਾ ਬਚਿਆ, ਪਰ ਅੱਗੇ ਦੇਖਿਓ ਇਸੇ ਜਗ੍ਹਾ ਤੇ ਕਿੰਨੇ ਐਕਸੀਡੈਂਟ ਹੁੰਦੇ ਨੇ। ਹੁਣ ਕਈ ਲੋਕ ਇਸ ਨੂੰ ਕਹਿੰਦੇ ਨੇ ਕਿ ਭਾਈ ਭੂਤਾਂ ਪ੍ਰੇਤਾਂ ਦੇ ਇੱਥੇ ਚੱਕਰ ਆ ਕੋਈ। ਆ ਦੇਖਿਓ, ਇਹ ਆਹ ਦੇਖੋ, ਮੂਹਰੇ ਇੱਕ ਜਾਨਵਰ ਆ ਗਿਆ ਇੱਕਦਮ ਮੂਹਰੇ ਇੱਕਦਮ। ਜ਼ਿਆਦਾਤਰ ਮੈਂ ਇਸ ਵੀਡੀਓ ਵਿੱਚ ਦੇਖਿਆ ਕਿ ਜ਼ਿਆਦਾਤਰ ਐਕਸੀਡੈਂਟ ਜਾਨਵਰ ਦੇ ਨਾਲ ਸਾਹਮਣੇ ਆਉਣ ਨਾਲ ਹੋਏ ਨੇ, ਜਿਵੇਂ ਗਾਂ ਹੋ ਗਈ, ਮੱਝ ਹੋ ਗਈ, ਤੇ ਇਹਨਾਂ ਜਾਨਵਰਾਂ ਦੇ ਮੂਹਰੇ ਆਉਣ ਨਾਲ ਜ਼ਿਆਦਾਤਰ ਐਕਸੀਡੈਂਟ ਹੋ ਰਹੇ ਨੇ। ਜਾਂ ਤਾਂ ਇੱਥੇ ਜਿਵੇਂ ਅਵਾਰਾ ਪਸ਼ੂ ਵੱਧ ਫਿਰਦੇ ਨੇ, ਉਹ ਇਸ ਐਕਸੀਡੈਂਟਾਂ ਦੀ ਵਜ੍ਹਾ ਨੇ, ਤੇ ਜਾਂ ਲੋਕਾਂ ਦੇ ਕਹਿਣ ਮੁਤਾਬਕ ਭਾਈ ਇੱਥੇ ਭੂਤ ਪ੍ਰੇਤ ਨੇ। ਉਹ ਇੱਕਦਮ ਕੁੱਤਾ ਆ ਗਿਆ ਮੂਹਰੇ, ਬੰਦਾ ਹੋ ਪਰੇ ਤੱਕ ਖਿਸਕਦਾ ਗਿਆ ਰੁੜਦਾ। ਤੇ ਇੱਥੇ ਦੇਖੀ ਜਾਇਓ ਤੁਸੀਂ ਲਗਾਤਾਰ, ਇਹ ਦੋ ਤਿੰਨ ਮਿੰਟ ਦੀ ਵੀਡੀਓ ਆ, ਲਗਾਤਾਰ ਦੇਖਿਓ ਤੁਸੀਂ ਕਿਵੇਂ ਐਕਸੀਡੈਂਟ ਹੁੰਦੇ ਨੇ ਇਸ ਜਗ੍ਹਾ ਤੇ। ਇਹ ਐਕਸੀਡੈਂਟ ਦਿਨੇ ਨਹੀਂ, ਰਾਤ ਨੂੰ ਵੀ ਹੁੰਦੇ ਨੇ। ਉਹ ਦੇਖੋ ਪਸ਼ੂ ਆ ਗਿਆ ਇੱਕਦਮ, ਉਹਨੇ ਫੇਰ ਸੱਟ ਲਿਆ ਕੋਈ ਨਾ ਕੋਈ। ਜ਼ਿਆਦਾਤਰ ਐਕਸੀਡੈਂਟ ਸਿਰਫ ਇਹਨਾਂ ਪਸ਼ੂਆਂ ਦੀ ਵਜ੍ਹਾ ਨਾਲ ਹੋ ਰਹੇ। ਅਗਰ ਆਪਾਂ ਇੱਕ ਤੁਸੀਂ ਵੀਡੀਓ ਵੀ ਦੇਖੀ ਚੱਲਿਓ, ਨਾਲ ਵਿਚਾਰ ਵੀ ਸਾਂਝੇ ਕਰਦੇ ਹਾਂ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿੰਨੀਆਂ ਮੌਤਾਂ ਇਹਨਾਂ ਅਵਾਰਾ ਪਸ਼ੂਆਂ ਦੇ ਨਾਲ ਹੋਈਆਂ ਨੇ, ਮੈਨੂੰ ਨਹੀਂ ਲੱਗਦਾ ਇੰਨੀਆਂ ਮੌਤਾਂ ਕਿਸੇ ਹੋਰ ਵਜ੍ਹਾ ਕਰਕੇ ਹੋਈਆਂ ਹੋਈਆਂ ਨੇ। ਅਵਾਰਾ ਪਸ਼ੂ ਨੇ, ਲੋਕ ਛੱਡ ਦਿੰਦੇ ਨੇ ਤੇ ਉਹ ਇੱਕਦਮ ਫਿਰ ਜਦੋਂ ਰੋਡ 'ਤੇ ਆਉਂਦੇ ਨੇ ਘਬਰਾ ਜਾਂਦੇ ਨੇ ਤੇ ਫਿਰ ਇਹ ਇਸ ਤਰ੍ਹਾਂ ਦੇ ਐਕਸੀਡੈਂਟ ਦੀ ਵਜ੍ਹਾ ਬਣਦੇ ਨੇ। ਹੁਣ ਤੁਸੀਂ ਦੇਖੋ ਲਗਾਤਾਰ ਚੌਥਾ ਪੰਜਵਾਂ ਐਕਸੀਡੈਂਟ ਹੋ ਗਿਆ। ਇਹ ਕੈਮਰਾ ਲੱਗਿਆ ਹੋਇਆ ਉੱਥੇ, ਉਹ ਕਿਸੇ ਦੇ ਘਰ ਦੇ ਅੱਗੇ ਕੈਮਰਾ ਲੱਗਿਆ ਜਾਂ ਕਿਸੇ ਦੁਕਾਨ ਦੇ ਅੱਗੇ ਕੈਮਰਾ ਲੱਗਿਆ, ਉਹ ਕੈਪਚਰ ਕਰ ਰਿਹਾ ਤੇ ਐਕਸੀਡੈਂਟ ਰੈਗੂਲਰ ਹੋ ਰਹੇ ਨੇ ਉੱਥੇ। ਹੁਣ ਇਹਦੀ ਵਜ੍ਹਾ ਕੀ ਆ? ਅਗਰ ਜਿਹੜੇ ਪਿੰਡ ਦੀ ਇਹ ਵੀਡੀਓ ਆ, ਅਗਰ ਕਿਸੇ ਨੂੰ ਇਸ ਜਗ੍ਹਾ ਦੇ ਬਾਰੇ ਪਤਾ ਹੋਵੇ ਤਾਂ ਆਪਾਂ ਨੂੰ ਕਮੈਂਟ ਬਾਕਸ ਵਿੱਚ ਜਗ੍ਹਾ ਦਾ ਪੂਰਾ ਐਡਰੈਸ ਦੇਵੇ, ਆਪਾਂ ਉੱਥੇ ਜਾ ਕੇ ਵੀਡੀਓ ਬਣਾ ਕੇ ਵੀ ਲਿਆਵਾਂਗੇ ਤੇ ਪਤਾ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਇਸ ਦੇ ਪਿੱਛੇ ਅਸਲ ਵਜ੍ਹਾ ਕੀ ਹੈ। ਹੁਣ ਜ਼ਿਆਦਾਤਰ ਅਸੀਂ ਦੇਖੀਏ, ਮੈਂ ਵੀਡੀਓ ਤਿੰਨ ਚਾਰ ਵਾਰੀ, ਪੰਜ ਛੇ ਵਾਰੀ ਘੁਮਾ ਘੁਮਾ ਕੇ ਦੇਖੀ ਤੇ ਸਭ ਤੋਂ ਜ਼ਿਆਦਾ ਐਕਸੀਡੈਂਟ ਜੋ ਅਵਾਰਾ ਪਸ਼ੂਆਂ ਦੇ ਕਾਰਨ ਹੋ ਰਹੇ ਨੇ। ਤੇ ਉਹ ਫਿਰ ਇੱਕ ਅਵਾਰਾ ਪਸ਼ੂ ਇੱਕਦਮ ਮੂਹਰੇ ਆ ਗਿਆ, ਚੱਲਦੇ ਚੱਲਦੇ ਮੋਟਰਸਾਈਕਲ ਦੇ ਸਾਹਮਣੇ ਇੱਕਦਮ ਇੱਕਦਮ ਅਵਾਰਾ ਪਸ਼ੂ ਆ ਜਾਂਦੇ ਨੇ, ਜਿਹਦੇ ਕਰਕੇ ਐਕਸੀਡੈਂਟ ਹੁੰਦੇ ਨੇ। ਤੇ ਕਈ ਲੋਕ ਇਹਨੂੰ ਜੋੜ ਰਹੇ ਨੇ ਕਿ ਇੱਥੇ ਭਾਈ ਭੂਤਾਂ ਪ੍ਰੇਤਾਂ ਦਾ ਵਾਸਾ, ਜਿਹਦੇ ਕਰਕੇ ਉਹ ਐਕਸੀਡੈਂਟ ਇੱਥੇ ਕਰਵਾ ਰਹੀਆਂ ਨੇ। ਬਾਕੀ ਸਭ ਦੀ ਆਪੋ ਆਪਣੇ ਵਿਚਾਰ ਹੁੰਦੇ ਨੇ, ਆਪੋ ਆਪਣੀ ਆਸਥਾ ਹੁੰਦੀ ਆ, ਤੇ ਲੋਕ ਇਸ ਬਾਰੇ ਕੀ ਸੋਚਦੇ ਨੇ, ਕੀ ਵਿਚਾਰਾਂ ਦਿੰਦੇ ਨੇ, ਉਹ ਤਾਂ ਲੋਕ ਹੀ ਦੱਸ ਸਕਦੇ ਨੇ। ਹੁਣ ਦੇਖੋ ਤੁਸੀਂ, ਇੱਕ ਐਕਸੀਡੈਂਟ ਹੋਰ ਹੋ ਗਿਆ, ਤੇ ਇਹ ਤਿੰਨ ਚਾਰ ਮਿੰਟ ਦੀ ਵੀਡੀਓ ਦੇ ਵਿੱਚ ਕਿੰਨੇ ਐਕਸੀਡੈਂਟ ਹੋਣੇ ਆ। ਦਿਨ ਵੀ ਦਿਨ ਵਿੱਚ ਵੀ ਹੋ ਰਹੇ ਨੇ ਤੇ ਰਾਤ ਨੂੰ ਵੀ ਰੈਗੂਲਰ ਹੋ ਰਹੇ ਨੇ। ਤੇ ਜ਼ਿਆਦਾਤਰ ਇਹ ਐਕਸੀਡੈਂਟ ਜਾਂ ਤਾਂ ਇੱਥੇ ਅਵਾਰਾ ਪਸ਼ੂ ਵੱਧ ਨੇ, ਜਾਂ ਫਿਰ ਲੋਕ ਜਿਵੇਂ ਗਾਵਾਂ ਛੱਡ ਦਿੰਦੇ ਨੇ, ਜਾਂ ਫਿਰ ਜਿਹੜੀਆਂ ਗਾਵਾਂ ਦੁੱਧ ਦੇਣੋਂ ਹਟ ਜਾਂਦੀਆਂ ਨੇ ਉਹਨਾਂ ਨੂੰ ਛੱਡ ਦਿੰਦੇ ਨੇ, ਉਹਨਾਂ ਦੀ ਵਜ੍ਹਾ ਕਰਕੇ ਇਹ ਐਕਸੀਡੈਂਟ ਹੋ ਰਹੇ ਨੇ। ਸੋ ਕਈਆਂ ਦੇ ਵਿਚਾਰ ਵੱਖੋ ਵੱਖਰੇ ਨੇ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।